ਹੈਲੋ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi swad da tadka channel ਦੇ ਵਿੱਚ। ਅੱਜ ਅਸੀਂ ਬਣਾਉਣ ਲੱਗੇ ਹਾਂ ਪੰਜਾਬ ਦੀ ਫੇਮਸ ਆਟਾ ਬਿਸਕਿਟ ਦੀ ਰੈਸਿਪੀ, ਜੋ ਬਿਲਕੁਲ ਬੇਕਰੀ ਸਟਾਈਲ ਬਣਨਗੇ ਔਰ ਚਾਹ ਦੇ ਨਾਲ ਵੀ ਇਹ ਅਲੱਗ ਹੀ ਜਾਦੂ ਕਰਦੇ ਹਨ ਔਰ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਣ ਵਾਲੇ ਬਿਸਕਿਟ। ਚਲੋ ਬਣਾਉਣਾ ਸ਼ੁਰੂ ਕਰਨੇ ਆ। ਤੇ ਇਹਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਘਿਓ ਜਾਂ ਬਟਰ ਚਾਹੀਦਾ ਹੈ। ਤੇ ਘਿਓ ਮੈਂ ਇੱਕ ਕੱਪ ਨਾਪ ਨਾਲ ਨਾਪ ਲਿਆ ਤੇ ਤੁਸੀਂ ਬਟਰ ਵੀ ਲੈ ਸਕਦੇ ਹੋ। ਤੇ ਇਸੇ ਕੱਪ ਨਾਲ ਜਿੰਨਾ ਮੈਂ ਘਿਓ ਲਿਆ ਉਨਾ ਹੀ ਮੈਂ ਖੰਡ ਦਾ ਪਾਊਡਰ ਲੈ ਲਿਆ। ਘਰ ਦੀ ਸ਼ੱਕਰ ਜਿਹੜੀ ਖੰਡ ਹੁੰਦੀ ਆ ਉਹਨੂੰ ਹੀ ਪੀਸ ਕੇ ਮੈਂ ਇਹਦਾ ਪਾਊਡਰ ਬਣਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਨਾ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਜਦੋਂ ਤੱਕ ਇੱਕਦਮ ਲਿਕੁਇਡ ਫਾਰਮ ਵਿੱਚ ਨਾ ਆ ਜੇ। ਤੇ ਅਸੀਂ ਇਹਨੂੰ ਆਟੇ ਦੇ ਨਾਲ ਹੀ ਬਣਾਵਾਂਗੇ, ਇਹਦੇ ਵਿੱਚ ਕੋਈ ਮੈਦਾ ਵਗੈਰਾ ਨਹੀਂ ਪਾਵਾਂਗੇ। ਤੇ ਮੈਂ ਉਸੇ ਕੱਪ ਨਾਲ ਨਾਪ ਕੇ ਦੋ ਕੱਪ ਆਟੇ ਦਾ ਲੈ ਲਿਆ ਭਰ ਭਰ ਕੇ। ਤੇ ਥੋੜਾ ਜਿਹਾ ਇਹਦੇ ਵਿੱਚ ਅਸੀਂ ਪਾਵਾਂਗੇ ਬੇਕਿੰਗ ਸੋਡਾ ਤੇ ਇੱਕ ਟੀਸਪੂਨ ਪਾਵਾਂਗੇ ਅਸੀਂ ਬੇਕਿੰਗ ਪਾਊਡਰ। ਇਹ ਦੋਨੋਂ ਚੀਜ਼ਾਂ ਪਾ ਕੇ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਅਸੀਂ ਇਹਦਾ ਇੱਕ ਡੋ ਤਿਆਰ ਕਰਨਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਜਾਵਾਂਗੇ। ਇਸ ਤਰ੍ਹਾਂ ਜਿੱਦਾਂ ਫੇਂਟਨੇ ਆ ਨਾ ਅਸੀਂ ਆਟੇ ਕਿਸੇ ਚੀਜ਼ ਨੂੰ, ਉਸ ਤਰ੍ਹਾਂ ਇਹਨੂੰ ਮਿਕਸ ਕਰਨਾ। ਔਰ ਜਦੋਂ ਇਹ ਹਾਰਡ ਹੋਣ ਲੱਗ ਪਵੇ ਤੇ ਇਹਦੇ ਵਿੱਚ ਹਲਕਾ ਜਿਹਾ ਗੁਨਗੁਨਾ ਦੁੱਧ ਪਾਵਾਂਗੇ। ਦੁੱਧ ਤੁਸੀਂ ਦੇਖ ਲਓ, ਮੈਂ ਕੱਪ ਨਾਲ ਅੱਧਾ ਕੱਪ ਦੁੱਧ ਲਿਆ, ਲੇਕਿਨ ਇਹ ਬਿਲਕੁਲ ਥੋੜਾ ਜਿਹਾ ਕੋਈ ਚਾਰ ਪੰਜ ਚਮਚ ਹੀ ਇਹਦੇ ਵਿੱਚ ਦੁੱਧ ਲੱਗੇਗਾ, ਇਸ ਤੋਂ ਜ਼ਿਆਦਾ ਦੁੱਧ ਨਹੀਂ ਲੱਗਦਾ। ਤੁਸੀਂ ਇਹਨੂੰ ਮਿਕਸ ਕਰੀ ਜਾਓ ਤੇ ਥੋੜਾ ਥੋੜਾ ਦੁੱਧ ਪਾਈ ਜਾਓ ਤੇ ਅਸੀਂ ਇੱਕ ਸੌਫਟ ਜਿਹਾ ਇਹਨੂੰ ਡੋ ਤਿਆਰ ਕਰ ਲੈਣਾ। ਤੇ ਕੋਈ ਇਹਨੂੰ ਕੋਈ ਜ਼ਿਆਦਾ ਰੈਸਟ ਕਰਨ ਦੀ ਦੇਰ ਦੀ ਲੋੜ ਨਹੀਂ ਹੈ, ਨਾਲ ਹੀ ਤੁਸੀਂ ਇਹਨੂੰ ਬੈਟਰ ਬਣਾਓ ਤੇ ਨਾਲ ਹੀ ਬਣਾਉਣਾ ਸ਼ੁਰੂ ਕਰ ਦਿਓ। ਬਸ ਇਹਦੇ ਲਈ ਤੁਸੀਂ ਅਵਨ ਨੂੰ ਪ੍ਰੀ ਹੀਟ ਕਰਨਾ ਹੈ ਔਰ ਜੇ ਕੜਾਈ 'ਚ ਵੀ ਤੁਸੀਂ ਬਣਾਉਣਾ ਹੈ ਜਾਂ ਕੁੱਕਰ 'ਚ ਬਣਾਉਣਾ ਤੇ ਉਹਨੂੰ ਵੀ ਪ੍ਰੀ ਹੀਟ ਕਰ ਲਓ। ਤੇ ਦੇਖੋ ਕਿੰਨਾ ਥੋੜਾ ਜਿਹਾ ਦੁੱਧ ਲੱਗਿਆ ਤੇ ਡੋ ਅਸੀਂ ਤਿਆਰ ਕਰ ਲਿਆ। ਤੇ ਇਹਨੂੰ ਇੱਕ ਸਪੈਸ਼ਲ ਇਹ ਵਾਲੀ ਮਸ਼ੀਨ ਹੁੰਦੀ ਹੈ ਜਿਹੜੀ ਨਮਕੀਨ ਵਗੈਰਾ ਬਣਾਉਣ ਵਾਲੀ ਹੁੰਦੀ ਹੈ, ਇਹਦੇ ਨਾਲ ਬਣਾਵਾਂਗੇ ਤੇ ਇਹ ਵਾਲਾ ਬਲੇਡ ਲਗਾਵਾਂਗੇ। ਇਸ ਬਲੇਡ ਨਾਲ ਪੂਰਾ ਜਿੱਦਾਂ ਬੇਕਰੀ ਦਾ ਸਟਾਈਲ ਹੁੰਦਾ ਨਾ, ਉਦਾਂ ਦਾ ਤੁਹਾਡੇ ਬਿਸਕਿਟ ਬਣ ਕੇ ਤਿਆਰ ਹੋਣਗੇ, ਉਦਾਂ ਦਾ ਡਿਜ਼ਾਈਨ ਬਣ ਜਾਏਗਾ। ਤੇ ਇਸ ਨੂੰ ਅਸੀਂ ਲਗਾ ਲੈਣਾ ਤੇ ਇਹਨੂੰ ਨਾ ਕਿਸੇ ਆਇਲ ਜਾਂ ਬਟਰ ਨਾਲ ਗਰੀਸ ਕਰ ਲੈਣਾ। ਇਹ ਜ਼ਰੂਰ ਤੁਸੀਂ ਚੇਤਾ ਰੱਖਿਓ ਕਿ ਜਦੋਂ ਮਸ਼ੀਨ ਵਿੱਚ ਅਸੀਂ ਬਿਸਕਿਟ ਦਾ ਆਟਾ ਪਾਣਾ, ਉਸ ਤੋਂ ਪਹਿਲਾਂ ਤੁਸੀਂ ਇਹਨੂੰ ਗਰੀਸ ਕਰ ਲੈਣਾ ਆਇਲ ਜਾਂ ਬਟਰ ਦੇ ਨਾਲ। ਫਿਰ ਜਿਹੜਾ ਅਸੀਂ ਡੋ ਲੇਦਾ, ਇਹਦੇ ਮੈਂ ਇੰਨੇ ਦੇ ਦੋ ਪਾਰਟ ਕਰ ਲਾਂਗੀ ਤੇ ਇਸ ਦਾ ਇੱਕ ਰੋਲ ਜਿਹਾ ਬਣਾ ਲਾਂਗੇ ਤੇ ਇਸ ਮਸ਼ੀਨ ਦੇ ਵਿੱਚ ਆਰਾਮ ਨਾਲ ਆ ਜੇ। ਤੇ ਦੇਖ ਲਓ, ਜੇ ਤੁਹਾਨੂੰ ਘੱਟ ਲੱਗੇਗਾ ਤੇ ਜ਼ਿਆਦਾ ਲੱਗਦਾ ਪਿਆ ਤੇ ਕੱਢ ਲਓ। ਤੇ ਮੈਂ ਇਹਨੂੰ ਇਸ ਤਰ੍ਹਾਂ ਪ੍ਰੈਸ ਕਰਤਾ ਤੇ ਇਹ ਸਾਰਾ ਜਿਹੜਾ ਮੈਂ ਲਿਆ ਇਹਦੇ ਵਿੱਚ ਬੜੇ ਆਰਾਮ ਨਾਲ ਆ ਗਿਆ। ਤੇ ਹੁਣ ਅਸੀਂ ਮਸ਼ੀਨ ਨੂੰ ਬੰਦ ਕਰ ਦੇਣਾ ਹੈ। ਇਹ ਮਸ਼ੀਨ ਨੂੰ ਇਸ ਤਰ੍ਹਾਂ ਇਹਦੇ ਨਾਲ ਟਾਈਟ ਕਰ ਦੇਣਾ।
ਔਰ ਅਸੀਂ ਇੱਕ ਪਲੇਟ ਤਿਆਰ ਕਰ ਲੈਣੀ ਹੈ ਜਿਹਦੇ ਉੱਪਰ ਅਸੀਂ ਬਟਰ ਪੇਪਰ ਲਗਾ ਦੇਣਾ ਹੈ ਤੇ ਓਵਨ ਨੂੰ ਵੀ ਪ੍ਰੀ ਹੀਟ ਕਰਨ ਲਈ ਰੱਖ ਦਿੱਤਾ ਮੈਂ। ਤੇ ਇਹ ਅਸੀਂ ਦੇਖੋ ਬਿਲਕੁਲ ਬਣ ਗਏ ਨਾ, ਜਿੱਦਾਂ ਬੇਕਰੀ ਦੇ ਬਿਸਕਿਟ ਹੁੰਦੇ ਆ ਉਸ ਤਰ੍ਹਾਂ ਦੇ ਇਹ ਡਿਜ਼ਾਈਨ ਦੇ ਸਮੇਤ ਹੀ ਤਿਆਰ ਹੋ ਜਾਂਦੇ ਆ, ਬੜੀ ਆਸਾਨੀ ਦੇ ਨਾਲ ਬਣ ਜਾਂਦੇ ਆ। ਤੇ ਇਸ ਤਰ੍ਹਾਂ ਤੁਸੀਂ ਜਿੰਨਾ ਵੀ ਸਾਈਜ਼ ਰੱਖਣਾ ਚਾਹੁੰਦੇ ਹੋ ਉਨਾ ਤੁਸੀਂ ਬਿਸਕਿਟ ਦਾ ਸਾਈਜ਼ ਰੱਖ ਲਓ। ਤਾਂ ਤੁਸੀਂ ਦੇਖੋ ਇੰਨੇ ਕੁ ਆਟੇ ਨਾਲ, ਸਿਰਫ ਦੋ ਕੱਪ ਆਟੇ ਨਾਲ ਕਿੰਨੇ ਸਾਰੇ ਬਿਸਕੁਟ ਅਸੀਂ ਬਣਾ ਲਏ। ਤੇ ਇਹ ਮੈਂ ਹਾਈ ਰੈਕ ਤੇ ਰੱਖ ਦਿੱਤਾ ਹੈ ਓਵਨ ਦੇ ਵਿੱਚ। ਹੁਣ ਓਵਨ ਨੂੰ ਅਸੀਂ ਕਨਵੈਕਸ਼ਨ ਮੋਡ ਤੇ ਇੱਕ ਸੌ ਸੱਠ ਡਿਗਰੀ ਤੇ ਰੱਖਣਾ ਹੈ। ਹਰ ਇੱਕ ਓਵਨ ਦਾ ਟੈਂਪਰੇਚਰ ਦਾ ਅਲੱਗ ਹਿਸਾਬ ਹੁੰਦਾ ਹੈ ਤੇ ਤੁਸੀਂ ਉਸ ਨੂੰ ਪਹਿਲਾਂ ਜਿੱਦਾਂ ਇੱਕ ਸੌ ਸੱਠ ਡਿਗਰੀ ਤੇ ਮੈਂ ਇਹਨੂੰ ਰੱਖਣਾ ਹੈ ਦਸ ਮਿੰਟ ਲਈ, ਫਿਰ ਉਸ ਤੋਂ ਬਾਅਦ ਅਸੀਂ ਚੈੱਕ ਕਰ ਲਾਂਗੇ ਤੇ ਇਹਨੂੰ ਸਟਾਰਟ ਕਰ ਦੇਣਾ। ਤੇ ਇਹ ਨਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣਾ ਹੈ ਕਿਉਂਕਿ ਹਰ ਓਵਨ ਦਾ ਟੈਂਪਰੇਚਰ ਅਲੱਗ ਹੁੰਦਾ ਹੈ ਤੇ ਬਣਨ ਦੀ ਜਿਹੜੀ ਟਾਈਮਿੰਗ ਹੁੰਦੀ ਹੈ ਉਹ ਅਲੱਗ ਹੁੰਦੀ ਹੈ। ਲੇਕਿਨ ਜਦੋਂ ਅਸੀਂ ਬਿਸਕਿਟ ਬਣਾਉਣੇ ਆ ਤੇ ਕਨਵੈਕਸ਼ਨ ਮੋਡ ਤੇ ਬਣਾਉਣੇ ਆ ਤੇ ਮੈਨੂੰ ਬਿਸਕਿਟਾਂ ਨੂੰ ਬਣਦੇ ਹੋਏ ਬਾਰਾਂ ਮਿੰਟ ਲੱਗ ਗਏ ਸੀ। ਤੇ ਦੇਖੋ ਕਿੰਨੇ ਵਧੀਆ, ਕਿੰਨੇ ਕ੍ਰਿਸਪੀ ਬਿਸਕਿਟ ਬਣ ਕੇ ਤਿਆਰ ਹੋ ਗਏ ਆ। ਤੇ ਇੱਕ ਵਾਰ ਤੁਸੀਂ ਵੀ ਇਹਨੂੰ ਜ਼ਰੂਰ ਘਰ ਵਿੱਚ ਟਰਾਈ ਕਰਿਓ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੀ ਆ, ਦੇਖੋ ਕਿੰਨੇ ਕ੍ਰਿਸਪੀ ਹੈ ਔਰ ਟੇਸਟ ਤੇ ਬਿਲਕੁਲ ਬੇਕਰੀ ਵਰਗਾ। ਤੇ ਇੱਕ ਵਾਰ ਜ਼ਰੂਰ ਟਰਾਈ ਕਰੋ ਤੇ ਸਾਨੂੰ ਕਮੈਂਟ ਵੀ ਜ਼ਰੂਰ ਕਰਿਓ ਕਿ ਤੁਹਾਨੂੰ ਸਾਡੀ ਇਹ ਰੈਸਿਪੀ ਕਿੱਦਾਂ ਦੀ ਲੱਗੀ। ਤੇ ਜੇ ਤੁਹਾਨੂੰ ਸਾਡੀ ਰੈਸਿਪੀ ਪਸੰਦ ਆਂਦੀ ਹੈ ਤੇ ਸਾਡੀ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਜੋ ਵੀ ਅਗਲੀ ਵੀਡੀਓ ਹੈ ਉਹਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜੇ ਤੇ ਚੰਗੀਆਂ ਚੰਗੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਵੀਡੀਓ ਮਿਲਣ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਇਹ ਵੀ ਦੱਸ ਸਕਦੇ ਹੋ ਕਿ ਤੁਸੀਂ ਅਗਲੀ ਕਿਹੜੀ ਵੀਡੀਓ ਦੇਖਣਾ ਚਾਹੁੰਦੇ ਹੋ।